ਬਸੰਤ ਹਿੰਡੋਲ ਮਹੱਲਾ ਚੌਥਾ। ਮਨ ਖਿਨ ਖਿਨ ਭਰਮ ਭਰਮ ਬਹੁ ਧਾਵੈ, ਤਿਲ ਘਰ ਨਹੀਂ ਵਾਸਾ ਪਾਈਐ। ਮਨਮੁਖ ਜੀਵ ਜਿਹੜੇ ਨੇ, ਉਹਨਾਂ ਦਾ ਜਿਹੜਾ ਮਨ ਹੈ, ਇਹ ਖਿਨ ਖਿਨ ਸਮੇਂ ਵਿੱਚ ਭਰਮ ਭਰਮ ਕੇ ਬਾਹਰ ਨੂੰ ਦੌੜਦਾ, ਬਾਹਰ ਨੂੰ ਬਾਹਰ ਨੂੰ ਭੱਜਦਾ। ਅੱਖਾਂ ਦੇ ਨਾਲ ਵੇਖਣ ਦੀ ਇੱਛਾ, ਉਹ ਵੀ ਵੇਖਾਂ, ਉਹ ਵੀ ਵੇਖਾਂ। ਕੰਨਾਂ ਦੇ ਦੁਆਰਾ ਸੁਣਨ ਦੇ ਰਸ ਲੈਣ ਵਾਸਤੇ ਬਾਹਰ ਨੂੰ ਦੌੜਦਾ। ਜ਼ੁਬਾਨ ਦੁਆਰਾ ਬੋਲ ਬੋਲਣ ਦੀ ਇੱਛਾ, ਬਾਹਰ ਦੀਆਂ ਗੱਲਾਂ ਇਧਰ ਨੂੰ ਦੌੜਦਾ। ਨਾਸਕਾਂ ਦੁਆਰਾ ਬਾਹਰ ਦੀ ਸੁਗੰਧੀ ਲੈਣ ਵੱਲ ਨੂੰ ਦੌੜਦਾ। ਚਮੜੀ ਦੁਆਰਾ ਬਾਹਰ ਦੀਆਂ ਚੀਜ਼ਾਂ ਨੂੰ ਸਪਰਸ਼ ਕਰਨ ਵਾਸਤੇ, ਟੱਚ ਕਰਨ ਵਾਸਤੇ ਦੌੜਦਾ। ਇਹ ਮਨ ਜਿਹੜਾ ਹੈ ਨਾ, ਇਹ ਬੜਾ ਦੌੜਦਾ, ਬਾਹਰ ਨੂੰ ਦੌੜਦਾ। ਮਨ ਖਿਨ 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 ਸਮਾਂ ਵੀ ਭਰਮ ਭਰਮ ਕੇ ਨਾ ਬਹੁਤਾ ਬਾਹਰ ਨੂੰ ਭੱਜਦਾ, ਬਹੁਤਾ ਦੌੜਦਾ। ਤਿਲ ਘਰ ਨਹੀਂ ਵਾਸਾ ਪਾਈਐ, ਤਿਲ ਸਮਾਂ ਵੀ ਆਪਣੇ ਘਰ ਸਰੂਪ ਰੂਪੀ ਘਰ ਦੇ ਵਿੱਚ ਵਾਸਾ ਨਹੀਂ ਪਾਉਂਦਾ, ਟਿਕਦਾ ਨਹੀਂ। ਥੋੜਾ ਜਿਹਾ ਸਮਾਂ ਵੀ ਅੰਦਰ ਟਿਕਦਾ ਨਹੀਂ, ਇੰਦਰੀਆਂ ਦੁਆਰਾ ਬਾਹਰ ਨੂੰ ਦੌੜਦਾ, ਬਾਹਰ ਨੂੰ ਭੱਜਦਾ। ਐਸੀ ਇਸ ਮਨ ਦੀ ਹਾਲਤ ਹੈ। ਇਹ ਮਨ ਜਿਹੜਾ ਹੈ ਐਸਾ ਚੰਚਲ ਹੈ, ਇਹ ਬਾਹਰ ਨੂੰ ਭੱਜਦਾ ਹੈ, ਬਾਹਰ ਨੂੰ ਦੌੜਦਾ ਹੈ ਤੇ ਸਮਝਦਾ ਇਹ ਹੈ ਕਿ ਬਾਹਰੋਂ ਸ਼ਾਇਦ ਮੈਨੂੰ ਸੁੱਖ ਪ੍ਰਾਪਤ ਹੋਵੇਗਾ, ਫਲਾਣੀ ਚੀਜ਼ ਵੇਖਾਂਗਾ ਅੱਖਾਂ ਨੂੰ ਤ੍ਰਿਪਤੀ ਆਊ, ਫਲਾਣੀ ਗੱਲ ਸੁਣਾਂਗਾ ਕੰਨ ਰੱਜਣਗੇ, ਫਲਾਣੀ ਚੀਜ਼ ਨੂੰ ਟੱਚ ਕਰਾਂਗਾ ਮਨ ਖੁਸ਼ ਹੋ ਜਾਊ। ਇਸ ਤਰ੍ਹਾਂ ਇਹ ਬਾਹਰ ਨੂੰ ਦੌੜਦਾ, ਬਾਹਰ ਨੂੰ। ਪਰ ਸਤਿਗੁਰੂ ਜੀ ਕਹਿੰਦੇ ਬਾਹਰ ਨੂੰ ਭੱਜਿਆਂ ਕਦੇ ਵੀ ਟਿਕਾ ਨਹੀਂ ਜੇ ਆਉਂਦਾ, ਸਹਿਜ ਨਹੀਂ ਆਉਂਦਾ। ਟਿਕਾ ਉਦੋਂ ਹੀ ਆਉਂਦਾ ਜਦੋਂ ਬੰਦਾ ਘਰ ਵਿੱਚ ਆ ਜੇ। ਇਹ ਸਰੀਰ ਆ ਨਾ, ਇਹ ਸਰੀਰ ਦੁਆਰਾ ਹੀ ਜਦੋਂ ਬਾਹਰ ਨੂੰ ਦੌੜਦਾ ਨਾ, ਬਾਹਰ ਨੂੰ, ਤੇ ਬਾਹਰ ਨੂੰ ਜਾਣ ਵਾਲੇ ਨੂੰ ਟੇਕ ਕੋਈ ਨਹੀਂ, ਟਿਕਾ ਕੋਈ ਨਹੀਂ, ਭਟਕਣਾ ਹੈ, ਖੱਜਲ ਖੁਆਰੀ ਹੈ। ਟਿਕਦਾ ਕਦੋਂ ਹੈ? ਜਦੋਂ ਘਰੇ ਆਣ ਕੇ ਬਹਿ ਜਾਂਦਾ, ਕਹਿੰਦਾ ਹੁਣ ਟੇਕ ਆਇਆ ਈ। ਇਸੇ ਤਰ੍ਹਾਂ ਇਹ ਜਿਹੜਾ ਮਨ ਹੈ, ਇਹ ਖਿਨ ਖਿਨ ਮਾਤਰ ਸਮਾਂ ਵੀ ਭਰਮੀ ਜਾਂਦਾ ਤੇ ਬਾਹਰ ਨੂੰ ਦੌੜਦਾ, ਬਾਹਰ ਨੂੰ। ਇਸ ਕਰਕੇ ਇਹਨੂੰ ਟੇਕ ਕੋਈ ਨਹੀਂ, ਇਹਨੂੰ ਸਹਿਜ ਕੋਈ ਨਹੀਂ, ਇਹਨੂੰ ਟਿਕਾ ਕੋਈ ਨਹੀਂ। ਇਹ ਤਿਲ ਮਾਤਰ ਵੀ ਸਮਾਂ ਆਪਣੇ ਘਰ ਸਰੂਪ ਅੰਦਰ ਨਹੀਂ ਟਿਕਦਾ, ਅੰਦਰ ਟਿਕਦਾ ਹੀ ਨਹੀਂ। ਪਰ ਟੇਕ ਉਦਣ ਹੀ ਆਵੇਗਾ ਜਿੱਦਣ ਅੰਦਰ ਟਿਕ ਜਾਵੇਗਾ। ਸਹਿਜ ਉਦਣ ਆਵੇਗਾ ਜਿੱਦਣ ਅੰਦਰ ਟਿਕ ਜਾਵੇਗਾ। ਸੁੱਖ ਉਦਣ ਬਣੇਗਾ ਜਿੱਦਣ ਅੰਦਰ ਟਿਕ ਜਾਵੇਗਾ। ਜਿੰਨਾ ਚਿਰ ਤੱਕ ਭਟਕਦਾ ਸੀ ਓਨਾ ਚਿਰ ਤੱਕ ਟਿਕਾ ਨਹੀਂ। ਜਦੋਂ ਘਰ ਵਿੱਚ ਆਣ ਕੇ ਬੈਠ ਗਿਆ ਤੇ ਫਿਰ ਟੇਕ ਬਣ ਗਿਆ, ਫਿਰ ਸਹਿਜ ਆਇਆ, ਫਿਰ ਆਨੰਦ ਬਣਿਆ। ਤੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ, ਐਸੀ ਇਸ ਮਨ ਦੀ ਹਾਲਤ, ਗੁਰ ਅੰਕਸ ਸ਼ਬਦ ਦਾਰੂ ਸਿਰ ਧਰਿਓ। ਜਿਸ ਤਰ੍ਹਾਂ ਮਹਾਵਤ ਹੁੰਦਾ ਹੈ ਨਾ, ਮਹਾਵਤ ਹਾਥੀ ਨੂੰ ਚਲਾਉਣ ਵਾਲਾ, ਹਾਥੀ ਦਾ ਪਾਇਲਟ, ਉਹਦੇ ਹੱਥ ਵਿੱਚ ਹਾਥੀ ਨੂੰ ਕਾਬੂ ਕਰਨ ਵਾਸਤੇ ਇੱਕ ਸ਼ਸਤਰ ਹੁੰਦਾ, ਇੱਕ ਜੰਤਰ ਹੁੰਦਾ, ਉਹਨੂੰ ਕਹਿੰਦੇ ਨੇ ਅੰਕਸ। ਲੋਹੇ ਦਾ ਬਣਿਆ ਹੁੰਦਾ, ਉਹ ਤਿੱਖਾ ਹੁੰਦਾ, ਥੋੜਾ ਕੁੰਡਾ ਜਿਹਾ ਵੀ ਬਣਿਆ ਹੁੰਦਾ ਉਹਦੇ ਨਾਲ। ਮਹਾਵਤ ਜਿਹੜਾ ਹੈ ਹਾਥੀ ਨੂੰ ਉਹਦੇ ਨਾਲ ਕਾਬੂ ਕਰਦਾ। ਕਿੱਡਾ ਵੱਡਾ ਹਾਥੀ ਹੈ, ਉਹ ਨਿੱਕੇ ਜਿਹੇ ਅੰਕਸ ਦੇ ਨਾਲ ਇਹਨੂੰ ਕਾਬੂ ਕਰ ਲੈਂਦਾ। ਫਿਰ ਜੇ ਇਹਨੂੰ ਚਲਾਉਂਦਾ ਉਧਰ ਨੂੰ ਚੱਲਦਾ, ਜਿਹੜਾ ਕੰਮ ਕਰਾਉਂਦਾ ਉਹ ਕਰਦਾ। ਇਹ ਮਨ ਰੂਪੀ ਹਾਥੀ ਵੀ ਜਿਹੜਾ ਬੜਾ ਭੱਜਦਾ ਦੌੜਦਾ ਸੀ ਨਾ, ਗੁਰ ਅੰਕਸ ਸ਼ਬਦ ਦਾਰੂ ਸਿਰ ਧਰਿਓ, ਗੁਰੂ ਸਾਹਿਬ ਨੇ ਕਿਰਪਾ ਕੀਤੀ ਸ਼ਬਦ ਰੂਪੀ ਅੰਕਸ, ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ ਰੂਪੀ ਅੰਕਸ, ਔਰ ਦਾਰੂ, ਦਾਰੂ ਕਹਿੰਦੇ ਔਸ਼ਧੀ ਨੂੰ, ਦਵਾਈ ਨੂੰ। ਇਹ ਜਦੋਂ ਸਿਰ ਤੇ ਲਾਇਆ, ਜਿਸ ਤਰ੍ਹਾਂ ਹਾਥੀ ਦੇ ਸਿਰ ਤੇ ਅੰਕਸ ਲਾਉਂਦਾ ਮਹਾਵਤ, ਫਿਰ ਜਿਵੇਂ ਉਹਨੂੰ ਆਂਦਾ ਹਾਥੀ ਨੂੰ ਉਠਾਉਂਦਾ ਉੱਠ ਜਾਂਦਾ, ਬਿਠਾਉਂਦਾ ਬੈਠ ਜਾਂਦਾ, ਸੱਜੇ ਮੋੜਦਾ ਖੱਬੇ ਮੋੜਦਾ, ਜੋ ਵੀ ਕਰਵਾਉਂਦਾ ਹਾਥੀ ਤੋਂ ਉਹੀ ਹਾਥੀ ਕਰਦਾ, ਫਿਰ ਉਹਦੇ ਵੱਸ ਵਿੱਚ ਆਉਂਦਾ ਹਾਥੀ। ਇਸੇ ਤਰ੍ਹਾਂ ਇਹ ਜਿਹੜਾ ਮਨ ਹੈ ਗੁਰੂ ਦੇ ਸ਼ਬਦ ਰੂਪੀ ਅੰਕਸ, ਇਹ ਔਖਦ ਵੀ ਹੈ, ਦਵਾਈ ਵੀ ਹੈ। ਇਹ ਜਦੋਂ ਸਤਿਗੁਰੂ ਜੀ ਨੇ ਸਿਰ ਉੱਪਰ ਧਰਨਾ ਕੀਤਾ, ਘਰ ਮੰਦਰ ਆਣ ਵਸਾਈਐ, ਫਿਰ ਹਿਰਦੇ ਰੂਪੀ ਘਰ ਦੇ ਵਿੱਚ, ਹਿਰਦੇ ਰੂਪੀ ਮੰਦਰ ਦੇ ਵਿੱਚ ਆਣ ਕੇ ਇਹਨੂੰ ਵਸਾ ਦਈਦਾ, ਫਿਰ ਬਿਠਾ ਦਈਦਾ, ਫਿਰ ਟਿਕ ਜਾਂਦਾ। ਉਹ ਤਰ੍ਹਾਂ ਨਹੀਂ ਇਹ ਟਿਕਦਾ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਵੀ ਕਹਿੰਦੇ ਨਾ, ਹਸਤੀ ਸਿਰ ਜਿਉ ਅੰਕਸ ਹੈ। ਜਿਵੇਂ ਹਾਥੀ ਦੇ ਸਿਰ ਉੱਤੇ ਅੰਕਸ ਹੁੰਦਾ, ਹਾਥੀ ਉਸ ਅੰਕਸ ਦੇ ਅਨੁਸਾਰੀ ਹੈ, ਉਹਦੇ ਅਧੀਨ ਰਹਿੰਦਾ ਹੈ। ਇਸੇ ਤਰ੍ਹਾਂ ਗੁਰੂ ਦਾ ਸ਼ਬਦ ਅੰਕਸ ਹੈ। ਜਦੋਂ ਗੁਰੂ ਨੇ ਇਹ ਸ਼ਬਦ ਰੂਪੀ ਅੰਕਸ ਔਸ਼ਧੀ ਜਿਹੜੀ ਸਿਰ ਉੱਪਰ ਰੱਖ ਦਿੱਤੀ, ਫਿਰ ਇਹ ਜਿਹੜਾ ਮਨ ਰੂਪੀ ਹਾਥੀ ਸੀ ਇਹਨੂੰ ਘਰ ਵਿੱਚ ਲਿਆਣ ਕੇ ਤੇ ਬਿਠਾ ਦਿੱਤਾ, ਵਸਾ ਦਿੱਤਾ ਵੀ ਐਵੇਂ ਬਾਹਰ ਨੂੰ ਭੱਜਦਾ ਫਿਰਦਾ, ਇੱਥੇ ਰਹਿ, ਸੁੱਖ ਲੈਣਾ ਹੀ ਇੱਥੇ ਰਹਿ, ਸਹਿਜ ਲੈਣਾ ਹੀ ਇੱਥੇ ਬਹਿ, ਇੱਥੇ ਟੇਕ। ਇਸ ਤਰ੍ਹਾਂ ਇਹਨੂੰ ਲਾਇਆ। ਫਿਰ ਇਹ ਘਰ ਵਿੱਚ ਆਣ ਕੇ ਵਸ ਗਿਆ। ਗੋਬਿੰਦ ਜੀਓ ਸਤ ਸੰਗਤ ਮੇਲ ਹਰ ਧਿਆਈਐ। ਤੇ ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਉਹਦੇ ਅਗਾੜੀ ਬੇਨਤੀ ਕਰੀਏ, ਹੇ ਮੇਰੇ ਗੋਬਿੰਦ ਜੀ, ਕਿਰਪਾ ਕਰ ਸਾਨੂੰ ਵੀ ਸਤ ਸੰਗਤ ਦੇ ਨਾਲ ਮੇਲ, ਸਤ ਸੰਗਤ ਵਿੱਚ ਲਿਆ ਸਾਨੂੰ ਵੀ, ਸਤ ਸੰਗਤ ਦੇ ਨਾਲ ਸਾਡਾ ਮੇਲ ਕਰ, ਤਾਂ ਕਿ ਸਤ ਸੰਗਤ ਵਿੱਚ ਮਿਲ ਬੈਠ ਕੇ ਅਸੀਂ ਵੀ ਹਰੀ ਤੇਰੇ ਨਾਮ ਨੂੰ ਧਿਆਈਏ ਤੇ ਆਉਣਾ ਕਰੀਏ। ਜਦੋਂ ਤੇਰੇ ਨਾਮ ਨੂੰ ਧਿਆਈਦਾ, ਹਉਮੈ ਰੋਗ ਗਿਆ ਸੁਖ ਪਾਇਆ। ਹਉਮੈ ਦਾ ਰੋਗ ਫਿਰ ਅੰਦਰੋਂ ਚਲੇ ਜਾਂਦਾ, ਹੰਕਾਰ ਦਾ ਰੋਗ ਨਾਸ ਹੋ ਜਾਂਦਾ, ਤੇ ਜਦੋਂ ਹੰਕਾਰ ਦਾ ਰੋਗ ਨਾਸ ਹੋ ਗਿਆ ਫਿਰ ਸੁੱਖ ਦੀ ਪ੍ਰਾਪਤੀ ਹੋਈ। ਹਰ ਸਹਿਜ ਸਮਾਧ ਲਗਾਈਐ।
ਹਰੀ ਫਿਰ ਸਹਿਜ ਆਤਮਿਕ ਅਡੋਲ ਅਵਸਥਾ ਦੇ ਵਿੱਚ ਸਮਾਧੀ ਲੱਗ ਜਾਂਦੀ, ਫਿਰ ਟਿਕਾ ਆ ਜਾਂਦਾ। ਇਸ ਕਰਕੇ ਸਾਡੇ ਤੇ ਵੀ ਕਿਰਪਾ ਕਰ, ਸਤ ਸੰਗਤ ਦੇ ਨਾਲ ਮੇਲ, ਸਤ ਸੰਗਤ ਵਿੱਚ ਮਿਲ ਬੈਠ ਕੇ ਅਸੀਂ ਤੇਰੇ ਨਾਮ ਨੂੰ ਧਿਆਉਣਾ ਕਰੀਏ, ਫਿਰ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਕਥਨ ਕਰਦੇ ਨੇ। ਘਰ ਰਤਨ ਲਾਲ ਬਹੁ ਮਾਣਕ ਲਾਦੇ। ਇਹ ਹਿਰਦੇ ਰੂਪੀ ਘਰ ਦੇ ਵਿੱਚ ਬਹੁਤੇ ਰਤਨ, ਲਾਲ ਤੇ ਮਾਣਕ, ਸ਼ੁਭ ਗੁਣਾ ਰੂਪੀ ਹੀਰੇ ਜਵਾਹਰਾਤ ਰਤਨ ਮਾਣਕ, ਪਰਮੇਸ਼ਰ ਦੇ ਨਾਮ ਰੂਪੀ ਲਾਲ ਜਿਹੜਾ ਅੰਦਰ ਲੱਦਿਆ ਹੋਇਆ, ਅੰਦਰ ਹੀ ਆ। ਪਰ ਜਿੰਨਾ ਚਿਰ ਤੱਕ ਮਨ ਅੰਦਰ ਨੂੰ ਆਉਂਦਾ ਨਹੀਂ, ਉਹ ਕਿਵੇਂ ਦਿਸੇ? ਚੀਜ਼ ਘਰ ਵਿੱਚ ਪਈ ਹੈ ਤੇ ਬੰਦਾ ਬਾਹਰ ਲੱਭਦਾ ਹੈ, ਉਹ ਕਿਵੇਂ ਦਿਸੇ? ਇਹਨੂੰ ਉਸ ਵਸਤੂ ਨੂੰ ਪ੍ਰਾਪਤ ਕਰਨ ਵਾਸਤੇ ਘਰ ਵਿੱਚ ਆਉਣਾ ਹੀ ਪੈਣਾ। ਜਦੋਂ ਘਰ ਵਿੱਚ ਆਣ ਕੇ ਘਰ ਵਿੱਚੋਂ ਲੱਭੇਗਾ, ਫੇਰ ਹੀ ਲੱਭਣੀ ਹੈ ਨਾ। ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ, ਇਸ ਹਿਰਦੇ ਰੂਪੀ ਘਰ ਦੇ ਵਿੱਚ ਸ਼ੁਭ ਗੁਣਾ ਰੂਪੀ ਸਤ, ਸੰਤੋਖ, ਦਇਆ, ਧਰਮ, ਮੁਦਤਾ, ਮੈਤਰੀ, ਉਪੇਖਿਆ, ਪਰਮੇਸ਼ਰ ਦੇ ਨਾਮ ਰੂਪੀ ਹੀਰੇ ਜਵਾਹਰਾਤ ਮਾਣਕ ਨੇ, ਪਰ ਮਨ ਤੇ ਅੰਦਰ ਨੂੰ ਆਉਂਦਾ ਹੀ ਨਹੀਂ। ਮਨ ਭਰਮਿਆ ਲਹਿ ਨਾ ਸਕਾਈਐ, ਮਨ ਤੇ ਭਰਮਦਾ ਫਿਰਦਾ ਬਾਹਰ ਨੂੰ, ਇਹ ਬਾਹਰ ਭੱਜਾ ਫਿਰਦਾ, ਇਸ ਕਰਕੇ ਅੰਦਰ ਪਈਆਂ ਉਹ ਵਸਤੂਆਂ ਬੜੀਆਂ ਕੀਮਤੀ, ਉਹਨਾਂ ਨੂੰ ਲੈ ਨਹੀਂ ਸਕਦਾ, ਪ੍ਰਾਪਤ ਨਹੀਂ ਕਰ ਸਕਦਾ। ਉਹ ਪਈਆਂ ਨੇ ਅੰਦਰ, ਗੁਪਤ ਰੂਪ ਵਿੱਚ ਪਈਆਂ ਨੇ, ਉਹਨਾਂ ਵੱਲ ਧਿਆਨ ਹੀ ਨਹੀਂ ਜਾਂਦਾ। ਜਿਉ ਓਢਾ ਕੂਪ ਗੋਹਜ ਖਿਨ ਕਾਢੈ, ਫਿਰ ਪ੍ਰਮਾਣ ਦਿੰਦੇ ਨੇ। ਓਢਾ, ਓਢਾ ਹੁੰਦਾ ਸੋਂਗਾ, ਸੋਂਗੇ ਹੁੰਦੇ ਸਨ ਪਹਿਲਾਂ ਸੋਂਗੇ। ਪਹਿਲਿਆਂ ਸਮਿਆਂ ਦੇ ਵਿੱਚ ਨਾ ਪਾਣੀ ਵਰਤਣ ਵਾਸਤੇ ਖੂਹ ਆਦਿਕ ਲਾਉਣੇ ਪੈਂਦੇ ਸਨ। ਵਰਤੋਂ ਦਾ ਪਾਣੀ ਵਰਤਣ ਵਾਸਤੇ, ਪ੍ਰਾਪਤ ਕਰਨ ਵਾਸਤੇ ਖੂਹ ਆਦਿਕ ਲਾਉਣੇ ਪੈਂਦੇ। ਖੂਹ ਲਾਉਣ ਦਾ ਖਰਚਾ ਬੜਾ ਹੁੰਦਾ।
ਫਿਰ ਖੂਹ ਲਾਉਣ ਤੋਂ ਪਹਿਲਾਂ ਇਹ ਵੀ ਵੇਖਣਾ ਪੈਂਦਾ ਵੀ ਇੱਥੇ ਖੂਹ ਲਾਇਆ ਕਾਮਯਾਬ ਹੋਊ। ਖੂਹ ਲਾ ਦਿਓ ਤੇ ਥੱਲਿਓਂ ਪਾਣੀ ਖਾਰਾ ਨਿਕਲੇ, ਪਾਣੀ ਚੰਗਾ ਨਾ ਨਿਕਲੇ ਤੇ ਖੂਹ ਦਾ ਲਾਇਆ ਹੋਇਆ ਖਰਚਾ ਤੇ ਬਣਾਇਆ ਹੋਇਆ ਖੂਹ ਵਿਅਰਥ ਚਲੇ ਜਾਂਦਾ, ਉਹ ਕੰਮ ਨਹੀਂ ਆਉਂਦਾ ਕਿਸੇ, ਕਿਉਂਕਿ ਪਾਣੀ ਪੀਣ ਯੋਗ ਨਹੀਂ, ਕਿਸੇ ਨੇ ਵਰਤਣਾ ਨਹੀਂ, ਕਿਸੇ ਅਰਥ ਨਹੀਂ ਆਇਆ ਉਹ। ਇਸ ਕਰਕੇ ਸੋਂਘੇ ਹੁੰਦੇ ਸਨ, ਸੋਂਘੇ, ਉਹਨਾਂ ਦਾ ਕੰਮ ਇਹ ਸੀ, ਉਹ ਸੁੰਘਦੇ ਸਨ ਧਰਤੀ ਨੂੰ, ਔਰ ਜਿੱਥੇ ਕੋਈ ਪੁਰਾਣੇ ਖੂਹ ਥੱਲੇ ਲੱਗੇ ਦੱਬੇ ਗਏ, ਉਹਨਾਂ ਨੂੰ ਵੀ ਲੱਭ ਲੈਂਦੇ ਸਨ ਵੀ ਇੱਥੇ ਥੱਲੇ ਖੂਹ ਹੈ। ਔਰ ਉਹਨਾਂ ਦੇ ਕੋਲ ਐਸਾ ਤਜਰਬਾ ਆ ਜਾਂਦਾ ਸੀ ਸੁੰਘ ਸੁੰਘ ਕੇ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਸੁੰਘਤ ਸੁੰਘਤ ਸੁੰਘਾ ਜੈਸੇ ਤਉ ਸੁਬਾਸੀ ਹੋਤ। ਜਿਸ ਤਰ੍ਹਾਂ ਸੂੰਘਾ ਧਰਤੀ ਨੂੰ ਸੁੰਘਦਿਆਂ ਸੁੰਘਦਿਆਂ ਸੁਬਾਸੀ ਹੋ ਜਾਂਦਾ, ਐਸਾ ਸੁਬਾਸੀ ਹੁੰਦਾ ਸੀ ਵੀ ਉੱਤੋਂ ਹੀ ਧਰਤੀ ਸੁੰਘ ਕੇ ਦੱਸ ਦਿੰਦਾ ਥੱਲੇ ਖੂਹ ਹੈਗਾ, ਉੱਤੋਂ ਹੀ ਧਰਤੀ ਸੁੰਘ ਕੇ ਦੱਸ ਦਿੰਦਾ ਵੀ ਥੱਲੇ ਪਾਣੀ ਮਿੱਠਾ ਜੇ ਜਾਂ ਪਾਣੀ ਖਾਰਾ। ਏਡਾ ਤਜਰਬਾ ਉਹਨੂੰ ਹੁੰਦਾ। ਤੇ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਇਹ ਵਸਤੂਆਂ ਅੰਦਰ ਪਈਆਂ ਪਰ ਮਨ ਤੇ ਬਾਹਰ ਨੂੰ ਭਟਕਦਾ ਪਿਆ, ਇਸ ਕਰਕੇ ਉਹ ਵਸਤੂਆਂ ਲੱਭਦੀਆਂ ਨਹੀਂ, ਪ੍ਰਾਪਤ ਨਹੀਂ ਹੁੰਦੀਆਂ। ਪਰ ਜਿਉਂ ਓਢਾ ਕੂਪ ਗੋਹਜ ਖਿਨ ਕਾਢੈ, ਜਿਸ ਤਰ੍ਹਾਂ ਓਢਾ ਹੁੰਦਾ ਨਾ, ਓਢਾ ਸੋਂਘਾ, ਉਹ ਗੋਹਜ ਗੁਪਤ ਖੂਹ ਜਿਹੜਾ ਥੱਲੇ ਹੁੰਦਾ, ਥੱਲੇੋਂ ਖੂਹ ਹੁੰਦਾ, ਉੱਪਰੋਂ ਕਿਤੇ ਪੂਰਿਆ ਗਿਆ, ਧਰਤੀ ਸਮਤਲ ਹੋ ਗਈ, ਉਹ ਸੁੰਘ ਕੇ ਤੇ ਉਸ ਨੂੰ ਖੂਹ ਨੂੰ ਪ੍ਰਗਟ ਕਰ ਲੈਂਦਾ, ਕੱਢ ਲੈਂਦਾ ਥੱਲਿਓਂ, ਗੋਹਜ ਲੁਕਿਆ ਹੋਇਆ ਖੂਹ ਕੱਢ ਲੈਂਦਾ। ਇਸੇ ਤਰ੍ਹਾਂ ਤਿਉ ਸਤਿਗੁਰ ਵਸਤ ਲਹਾਈਐ, ਇਸੇ ਤਰ੍ਹਾਂ ਸਤਿਗੁਰੂ ਦੇ ਕੋਲ ਜਦੋਂ ਆ ਜਾਈਏ, ਗੁਰੂ ਸਾਹਿਬ ਵੀ ਕਿਰਪਾ ਕਰ ਦਿੰਦੇ ਉਹ ਜਿਹੜੀਆਂ ਗੁੱਝੀਆਂ ਵਸਤੂਆਂ ਲੁਕੀਆਂ ਹੀ ਪਈਆਂ ਨਾ ਅੰਦਰ, ਪਰਮੇਸ਼ਰ ਦੇ ਨਾਮ ਸ਼ੁਭ ਗੁਣਾ ਰੂਪੀ ਹੀਰੇ ਜਵਾਹਰਾਤ, ਉਹ ਫਿਰ ਸਤਿਗੁਰੂ ਕਿਰਪਾ ਕਰਕੇ ਲੱਭਾ ਦਿੰਦੇ ਨੇ, ਲੱਭ ਦਿੰਦੇ ਨੇ, ਆ ਵੇਖ ਤੇਰੇ ਅੰਦਰ ਹੀ ਸਭ ਕੁਛ ਆ, ਤੂੰ ਬਾਹਰ ਭਟਕਦਾ ਫਿਰਦਾ।
ਜਿਸ ਤਰ੍ਹਾਂ ਹਿਰਨ ਜਿਹੜਾ ਸੀ ਨਾ, ਹਿਰਨ ਜਦੋਂ ਉਹਦੇ ਧੁੰਨੀ ਵਿੱਚ ਕਸਤੂਰੀ ਉਤਪੰਨ ਹੋ ਗਈ ਨਾ, ਫਿਰ ਉਹਨੂੰ ਸੁਗੰਧੀ ਆਉਂਦੀ, ਸੁਗੰਧੀ ਕਸਤੂਰੀ ਦੀ ਸੁਗੰਧੀ ਆਉਂਦੀ ਹੈ। ਉਹ ਸੁਗੰਧੀ ਬੜੀ ਸੁੰਦਰ ਹੁੰਦੀ, ਹਿਰਨ ਨੂੰ ਬੜੀ ਪਸੰਦ। ਹਿਰਨ ਫਿਰ ਉਸ ਸੁਗੰਧੀ ਨੂੰ ਲੱਭਣ ਦੇ ਵਾਸਤੇ ਭਟਕਦਾ, ਬਾਹਰ ਨੂੰ ਭੱਜਦਾ ਵੀ ਫਲਾਣੇ ਥਾਂ ਤੋਂ ਆ ਰਹੀ। ਕੁਝ ਵਿਦਵਾਨ ਇਸ ਤਰ੍ਹਾਂ ਕਹਿੰਦੇ ਨੇ, ਜਦੋਂ ਸਾਹ ਲੈਂਦਾ ਹਵਾ ਅੰਦਰ ਜਾਂਦੀ ਹੈ, ਤੇ ਜਦੋਂ ਸਾਹ ਬਾਹਰ ਨੂੰ ਕੱਢਦਾ ਹਵਾ ਅੰਦਰੋਂ ਨਾ ਕਸਤੂਰੀ ਦੇ ਨਾਲ ਸੁਗੰਧੀ ਹੋ ਕੇ, ਸੁਗੰਧਿਤ ਹੋ ਕੇ ਬਾਹਰ ਆਉਂਦੀ ਹੈ। ਤੇ ਜਦੋਂ ਸੁਗੰਧਿਤ ਹੋਈ ਹਵਾ ਨੂੰ ਫੇਰ ਸੁੰਘਦਾ, ਇਹਨੂੰ ਇੰਝ ਲੱਗਦਾ ਵੀ ਕਸਤੂਰੀ ਬਾਹਰ ਆ, ਇਹ ਸੁਗੰਧੀ ਬਾਹਰੋਂ ਆ ਰਹੀ। ਫਿਰ ਉਸ ਸੁਗੰਧੀ ਨੂੰ ਪ੍ਰਾਪਤ ਕਰਨ ਦੇ ਵਾਸਤੇ ਦੌੜਦਾ ਭੱਜਦਾ, ਤੇ ਜਿੰਨਾ ਚਿਰ ਤੱਕ ਭੱਜ ਦੌੜ ਕਰਦਾ ਹੈ ਸੁਗੰਧੀ ਦੀ ਪ੍ਰਾਪਤੀ ਹੁੰਦੀ ਨਹੀਂ, ਤੇ ਭੱਜ ਭੱਜ ਕੇ ਖੱਜਲ ਖੁਆਰ ਹੀ ਹੁੰਦਾ। ਤੇ ਕਈ ਵਾਰਾਂ ਤੇ ਇਸ ਤਰ੍ਹਾਂ ਵੀ ਹੁੰਦਾ, ਜਿਹੜਾ ਬਾਹਰ ਨੂੰ ਹੀ ਭੱਜਦਾ ਰਹਿੰਦਾ, ਉਹ ਭੱਜਦਾ ਭੱਜਦਾ ਉਹਦੇ ਸਿੰਗ ਜਿਹੜੇ ਨੇ ਝਾੜਾਂ ਵਿੱਚ ਫਸ ਜਾਂਦੇ ਨੇ ਤੇ ਫਿਰ ਉਸ ਤਰ੍ਹਾਂ ਹੀ ਮਰ ਜਾਂਦਾ। ਤੇ ਜੇ ਕਿਤੇ ਹੋ ਜੇ ਕਿਰਪਾ, ਉਹ ਜਿਹੜਾ ਹਿਰਨ ਹੈ ਨਾ, ਉਹਦਾ ਮੂੰਹ ਲਾਗੇ ਆ ਜੇ ਆਪਣੀ ਧੁੰਨੀ ਦੇ, ਤੇ ਜਦੋਂ ਉੱਥੋਂ ਫਿਰ ਸੁਗੰਧੀ ਆਉਣ ਲੱਗ ਪੈਂਦੀ, ਫਿਰ ਉਹ ਭਟਕਣਾ ਮੁੱਕ ਜਾਂਦੀ, ਫਿਰ ਭੱਜਣਾ ਖਤਮ, ਫਿਰ ਦੌੜ ਖਤਮ, ਫਿਰ ਟਿਕ ਕੇ ਬਹਿ ਜਾਂਦਾ ਵੀ ਮੈਂ ਤੇ ਬਾਹਰੋਂ ਲੱਭਦਾ ਪਿਆ ਤੇ ਮੇਰੇ ਕੋਲ ਹੀ ਆ, ਮੈਂ ਬਾਹਰੋਂ ਲੱਭਦਾ ਪਿਆ ਸਾਂ, ਇਹ ਤੇ ਮੇਰੇ ਕੋਲ ਹੈ। ਫਿਰ ਉਹਦੀ ਭਟਕਣਾ ਖਤਮ ਹੋ ਜਾਂਦੀ, ਫਿਰ ਭੱਜਦਾ ਦੌੜਦਾ ਨਹੀਂ, ਫਿਰ ਆਨੰਦ ਵੀ ਮਾਣੀ ਜਾਂਦਾ ਤੇ ਸਹਿਜ ਵੀ, ਫਿਰ ਭਟਕਣਾ ਨਹੀਂ। ਇਸੇ ਤਰ੍ਹਾਂ ਮਨ ਪਹਿਲਾਂ ਬਾਹਰ ਨੂੰ ਦੌੜਦਾ ਸੀ, ਬਾਹਰ ਨੂੰ ਭੱਜਦਾ ਸੀ, ਪਰ ਜਦੋਂ ਗੁਰੂ ਕਿਰਪਾ ਕਰ ਦਿੰਦਾ ਨਾ, ਜਿਸ ਤਰ੍ਹਾਂ ਸੋਂਘਾ ਜਿਹੜਾ ਹੈ, ਗੁੱਝਾ ਖੂਹ ਜਿਹੜਾ ਉਸ ਨੂੰ ਪ੍ਰਗਟ ਕਰ ਦਿੰਦਾ, ਉਹ ਖੂਹ ਪ੍ਰਗਟ ਹੋ ਜਾਂਦਾ ਤੇ ਸਾਰੇ ਕਹਿੰਦੇ ਲੈ ਆਪਣੇ ਤੇ ਲਾਗੇ ਹੀ ਸੀ, ਆਪਾਂ ਨੂੰ ਪਤਾ ਹੀ ਨਹੀਂ। ਫਿਰ ਉਹਦਾ ਜਲ ਕੱਢਦੇ ਨੇ, ਛਕਦੇ ਨੇ, ਵਰਤਦੇ ਨੇ, ਬਸਤਰ ਧੋਂਦੇ ਨੇ, ਆਪਣੇ ਸਰੀਰ ਦਾ ਇਸ਼ਨਾਨ ਕਰਦੇ ਨੇ, ਜਲ ਪਾਣੀ ਤਿਆਰ ਕਰਦੇ, ਫਿਰ ਆਨੰਦ ਬਣ ਜਾਂਦਾ। ਇਸੇ ਤਰ੍ਹਾਂ ਉਹ ਜਿਹੜੀਆਂ ਗੁਹਜ ਵਸਤੂਆਂ ਅੰਦਰ ਪਈਆਂ ਨੇ ਨਾ, ਸਤਿਗੁਰੂ ਸੋਂਘਾ ਫਿਰ ਕਿਰਪਾ ਕਰਦਾ ਹੈ, ਕਿਰਪਾ ਕਰਕੇ ਫਿਰ ਉਹ ਵਸਤੂਆਂ ਜਿਹੜੀਆਂ ਲੱਭ ਦਿੰਦਾ ਹੈ, ਉਹ ਪ੍ਰਗਟ ਕਰ ਦਿੰਦਾ ਹੈ। ਤੇ ਜਿਹਦੇ ਅੰਦਰ ਉਹ ਫਿਰ ਪ੍ਰਗਟ ਕਰ ਦਿੰਦਾ, ਫਿਰ ਉਹਨੂੰ ਭੱਜਣ ਦੌੜਨ ਦੀ ਲੋੜ ਨਹੀਂ ਪੈਂਦੀ, ਫਿਰ ਉਹ ਭੱਜ ਦੌੜ ਉਹਦੀ ਮੁੱਕ ਜਾਂਦੀ ਹੈ। ਭੱਜ ਦੌੜ ਵੀ ਮੁੱਕ ਗਈ, ਖੇਚਲ ਖਤਮ ਹੋ ਗਈ ਤੇ ਆਨੰਦ ਵੀ ਬਣ ਗਿਆ, ਆਨੰਦ ਵੀ। ਇਸ ਕਰਕੇ ਕਹਿੰਦੇ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਆ ਵੀ ਸਤ ਸੰਗਤ ਦੇ ਨਾਲ ਮੇਲ ਤੇ ਤੇਰਾ ਨਾਮ ਜਪੀਏ, ਫੇਰ ਹੀ ਇਹ ਗੱਲ ਬਣੇਗੀ ਨਾ।
ਤੇ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਐਸਾ ਸਤਿਗੁਰੂ ਜਿਹੜਾ ਐਸੀ ਕਿਰਪਾ ਕਰਨ ਵਾਲਾ, ਉਹ ਗੁਹਜ ਜਿਹੜੇ ਰਤਨ ਨੇ ਲੁਕੇ ਹੋਏ ਉਹਨਾਂ ਨੂੰ ਪ੍ਰਗਟ ਕਰ ਦੇਣ ਵਾਲਾ। ਤੇ ਜਿਹੜੇ ਮਨੁੱਖਾਂ ਨੇ ਐਸੇ ਸਤਿਗੁਰੂ ਦੀ ਸੇਵਾ ਹੀ ਨਹੀਂ ਕੀਤੀ, ਜਿਹਨੇ ਐਸਾ ਸਤਿਗੁਰ ਸਾਧ ਨਾ ਪਾਇਆ, ਜਿਨ੍ਹਾਂ ਨੇ ਐਸਾ ਸਤਿਗੁਰੂ ਸਾਧੂ ਸਤਿਗੁਰੂ ਨੂੰ ਪਾਇਆ ਹੀ ਨਹੀਂ, ਪ੍ਰਾਪਤ ਹੀ ਨਹੀਂ ਕੀਤਾ, ਜਿਹੜੇ ਐਸੇ ਸਤਿਗੁਰੂ ਦੇ ਚਰਨੀ ਨਹੀਂ ਲੱਗੇ, ਉਹ ਗੁਰੂ ਰਾਮਦਾਸ ਕਹਿੰਦੇ ਧ੍ਰਿਗ ਧ੍ਰਿਗ ਨਰ ਜੀਵਾਈਐ, ਤੇ ਧ੍ਰਿਗ ਧ੍ਰਿਗ ਨਰ ਜੀਵਾਈਐ, ਉਹ ਮਨੁੱਖ ਜਿਹੜੇ ਉਹਨਾਂ ਦਾ ਜਿਊਣਾ ਧ੍ਰਿਗਾਕਾਰ ਆ, ਲਾਹਣਤਾਂ ਇਹੋ ਜਿਹੇ ਮਨੁੱਖਾਂ ਨੂੰ ਜਿਨ੍ਹਾਂ ਨੇ ਐਸੇ ਸਤਿਗੁਰੂ ਨੂੰ ਪ੍ਰਾਪਤ ਹੀ ਨਹੀਂ ਕੀਤਾ, ਐਸੇ ਸਤਿਗੁਰੂ ਦੇ ਚਰਨੀ ਨਹੀਂ ਲੱਗੇ। ਐਸਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਹੈ ਨਾ, ਪਤਾ ਵੀ ਹੈ ਤੇ ਫੇਰ ਵੀ ਚਰਨੀ ਨਹੀਂ ਲੱਗਦਾ, ਗੁਰੂ ਦੀ ਗੱਲ ਮੰਨਦਾ ਨਹੀਂ, ਕਹਿੰਦਾ ਨਹੀਂ ਇਹ ਕੰਮ ਮੇਰੇ ਕੋਲੋਂ ਨਹੀਂ ਹੋਣਾ। ਤੇ ਐਸੇ ਜਿਹੜੇ ਮਨੁੱਖ ਨੇ ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਜਿਊਣਾ ਧ੍ਰਿਗਾਕਾਰ, ਲਾਹਣਤਾਂ ਉਹਨਾਂ ਨੂੰ, ਲਾਹਣਤਾਂ, ਉਹਨਾਂ ਦਾ ਜਿਊਣਾ ਫਿਟਕਾਰ ਯੋਗ ਹੈ। ਕਾਹਦੇ ਵਾਸਤੇ ਜੀਵਿਆ ਉਹ? ਸਤਿਗੁਰੂ ਜੀ ਕਹਿੰਦੇ ਨਾ, ਭਗਤ ਕਬੀਰ ਸਾਹਿਬ ਕਹਿੰਦੇ ਰੇ ਜੀ ਨਿਲੱਜ ਲਾਜ ਤੋਹਿ ਨਾਹੀ, ਹਰ ਛੱਡ ਕਤ ਕਾਹੂ ਕੇ ਜਾਹੀ। ਐਸੇ ਹਰੀ ਪਰਮੇਸ਼ਰ ਨੂੰ ਛੱਡ ਕੇ ਦੂਜਿਆਂ ਕੋਲ ਕਿਉਂ ਜਾਣਾ, ਸ਼ਰਮ ਨਹੀਂ ਆਉਂਦੀ ਤੈਨੂੰ? ਐਸਾ ਸਤਿਗੁਰੂ ਜਿਹੜਾ ਉਹਨੂੰ ਪ੍ਰਗਟ ਕਰ ਦੇਣ ਵਾਲਾ, ਉਹਨੂੰ ਛੱਡ ਕੇ ਹੋਰਨਾਂ ਥਾਵਾਂ ਤੇ ਤੁਰਿਆ ਫਿਰਦਾ, ਕਹਿੰਦੇ ਲਾਹਣਤਾਂ ਫਿਟੇ ਮੂੰਹ ਇਹੋ ਜਿਹੇ ਦੇ। ਜਨਮ ਪਦਾਰਥ ਪੁੰਨ ਫਲ ਪਾਇਆ, ਇਹ ਜਿਹੜਾ ਜਨਮ ਪਦਾਰਥ ਆ ਪ੍ਰਾਪਤ ਹੋਇਆ ਨਾ ਮਨੁੱਖਾ ਜਨਮ, ਇਹ ਬਹੁਤੇ ਚੰਗੇ ਕਿਤੇ ਪੁੰਨ ਕਰਮ ਕੀਤੇ, ਉਹਨਾਂ ਕੀਤੇ ਹੋਏ ਪੁੰਨ ਕਰਮਾਂ ਦਾ ਫਲ ਇਹਨੂੰ ਪ੍ਰਾਪਤ ਹੋਇਆ ਵੀ ਆ ਮਨੁੱਖਾ ਸਰੀਰ ਮਿਲਿਆ, ਮਨੁੱਖਾ ਸਰੀਰ। ਇਹ ਉਹਨਾਂ ਕੀਤੇ ਹੋਏ ਜਨਮ ਚੰਗੇ ਪੁੰਨ ਕਰਮਾਂ ਦਾ ਫਲ ਇਹ ਮਨੁੱਖਾ ਸਰੀਰ ਪ੍ਰਾਪਤ ਹੋਇਆ। ਤੇ ਇਹ ਮਨੁੱਖਾ ਸਰੀਰ ਪ੍ਰਾਪਤ ਕਰਕੇ ਪਰਮੇਸ਼ਰ ਦੇ ਨਾਮ ਦੇ ਨਾਲ ਨਹੀਂ ਜੁੜਿਆ, ਐਸੇ ਸਤਿਗੁਰੂ ਦੀ ਚਰਨੀ ਨਹੀਂ ਪਿਆ। ਤੇ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ ਕੌਡੀ ਬਦਲੈ ਜਾਈਐ, ਇਹ ਬਾਹਰ ਨੂੰ ਹੀ ਭੱਜਦਾ ਰਿਹਾ ਸੰਸਾਰ ਦੇ ਪਦਾਰਥਾਂ ਵੱਲੇ, ਸੰਸਾਰ ਦੀ ਮਾਇਆ ਵੱਲੇ, ਇਹ ਕੌਡੀਆਂ ਦੇ ਬਦਲੇ ਹੀ ਗਵਾ ਲਿਆ ਇਹਨੇ। ਕਹਿੰਦਾ ਇਹ ਕੌਡੀਆਂ ਥੋੜਾ, ਸੰਸਾਰ 'ਚ ਬੜਾ ਮੁੱਲ ਆ ਮਾਇਆ ਦਾ, ਜ਼ਮੀਨ ਦਾ ਬੜਾ ਮੁੱਲ ਆ, ਇੰਨੇ ਲੱਖ ਦਾ ਕਿੱਲਾ ਆਉਂਦਾ, ਇੰਨੀ ਮਾਇਆ ਦਈਏ ਫਿਰ ਪਲਾਟ ਬਣਦਾ ਫਲਾਣੇ ਥਾਂ ਤੇ। ਪਰ ਸਤਿਗੁਰੂ ਕਹਿੰਦੇ ਕੌਡੀ ਆ, ਜਦੋਂ ਤੁਰਦਾ ਉਦੋਂ ਤੇ ਨਾਲ ਤੁਰਿਆ ਕੁੱਖ ਨਹੀਂ, ਭਾਵੇਂ ਕਿੰਨੇ ਕਰੋੜ ਦਾ ਵੀ ਕਿੱਲਾ ਲਿਆ ਹੋਵੇ।
ਕੌਡੀ ਹੋ ਗਈ ਨਾ ਫਿਰ ਤੇ, ਕੌਡੀਆਂ ਹੀ ਨੇ, ਕਿਸੇ ਅਰਥ ਨਹੀਂ ਆਈਆਂ ਇਹ। ਤੇ ਇਹਨਾਂ ਕੌਡੀਆਂ ਦੇ ਬਦਲੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਕੌਡੀ ਕੌਡੀ ਜੋਰ ਕੈ, ਜੋਰੇ ਲਾਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ। ਨਾਲ ਤੇ ਮਿਲਿਆ ਕੱਖ ਨਹੀਂ, ਇਕੱਠੀ ਕਰਦਾ ਰਿਹਾ, ਇਹ ਕੌਡੀਆਂ ਇਕੱਠੀਆਂ ਕਰਦਾ ਰਿਹਾ। ਬਾਬਾ ਕਬੀਰ ਸਾਹਿਬ ਜੀ ਨੇ ਵੇਖਿਆ ਕਿ ਬਜ਼ੁਰਗ ਨੂੰ ਬੜਾ ਚਾਅ, ਉਹਨੇ ਸੋਚਿਆ ਵੀ ਸੇਵਾ ਬੜੀ ਕਰਦੇ ਨੇ, ਜੇ ਚਾਰ ਕੋਲ ਹੋਣ ਤੇ ਨਿਆਣੇ ਮਗਰ ਮਗਰ ਭੱਜੇ ਫਿਰਦੇ, ਬਾਪੂ ਕੋ ਹੈਗੇ ਆ ਚਾਰ। ਵਾਕਿਆ ਹੈ ਵੀ ਇਸੇ ਤਰ੍ਹਾਂ, ਕਿਉਂਕਿ ਸੰਸਾਰ ਦੇ ਲੋਕ ਜਿਹੜੇ ਖੁਦ ਗਰਜ਼ ਹੋ ਗਏ, ਇਹ ਇਹ ਨਹੀਂ ਵੇਖਦੇ ਵੀ ਇਸ ਬਾਪੂ ਦੇ, ਇਸ ਮਾਤਾ ਦਾ ਕਰਕੇ ਸਾਡਾ ਜਨਮ ਹੋਇਆ ਸੰਸਾਰ 'ਚ, ਇਹਨਾਂ ਨੇ ਪਾਲਿਆ ਪੋਸਿਆ ਤੇ ਹੁਣ ਬਜ਼ੁਰਗ ਹੋ ਗਏ ਆ ਤੇ ਸਾਨੂੰ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ, ਸਾਨੂੰ ਵੀ ਤੇ ਸਾਂਭਣਾ ਚਾਹੀਦਾ। ਜਦੋਂ ਅਸੀਂ ਨਿੱਕੇ ਸਾਂ ਉਦੋਂ ਇਹਨਾਂ ਹੀ ਸਾਂਭਿਆ ਸਾਨੂੰ, ਅਸੀਂ ਕੁਛ ਨਹੀਂ ਸਾਂ ਕਰ ਸਕਦੇ, ਉਦੋਂ ਇਹਨਾਂ ਸਾਂਭਿਆ। ਤੇ ਹੁਣ ਜੇ ਇਹ ਬਜ਼ੁਰਗ ਹੋ ਗਏ ਆ, ਇਹਨਾਂ ਦੇ ਸਰੀਰ ਵਿੱਚ ਸਮਰੱਥਾ ਨਹੀਂ ਰਹੀ ਤੇ ਸਾਨੂੰ ਵੀ ਸਾਂਭਣਾ ਚਾਹੀਦਾ। ਪਰ ਇਹ ਤੇ ਵੇਖਦਾ ਜੇ ਬਾਪੂ ਦੇ ਕੋਲ ਕੁਛ ਹੈਗਾ, ਮਾਤਾ ਦੇ ਨਾਂ ਕੋਈ ਐਫ ਡੀ ਹੈਗੀ ਆ ਤੇ ਰੋਟੀ ਦੇ ਦਿੰਦਾ, ਕਹਿੰਦੇ ਨਹੀਂ ਤੇ ਚਲੋ ਉਹ ਮਨੁੱਖਤਾ ਦੀ ਸੇਵਾ ਵਾਲਿਆਂ ਨੇ ਬਣਾਇਆ ਕੇਂਦਰ, ਉੱਥੇ ਚਲੋ, ਇੱਥੇ ਨਹੀਂ ਜੇ ਰਹਿਣਾ। ਇਹ ਫਿਰ ਫਿਤਰਤ ਇਸ ਤਰ੍ਹਾਂ ਦੀ ਹੋ ਗਈ। ਉਹ ਬਿਰਧ ਆਸ਼ਰਮ ਬਣਿਆ, ਉੱਥੇ ਜਾਓ, ਤੁਹਾਡਾ ਖਰਚਾ ਮੈਂ ਨਹੀਂ ਚੁੱਕ ਸਕਦਾ। ਤੇ ਜੇ ਕੋਲ ਹੈਗੇ ਆ ਨਾ ਚਾਰ, ਤੇ ਫਿਰ ਮਗਰ ਮਗਰ ਭੱਜਾ ਫਿਰਦਾ ਵੀ ਬਾਪੂ ਦੇ ਨਾਂ ਦੇ ਦੋ ਕਿੱਲੇ ਹੈਗੇ ਆ ਤੇ ਹੁਣ ਮਿੱਠੇ ਪਿਆਰੇ ਹੋ ਕੇ ਇੱਕ ਵਾਰ ਨਾਂ ਲਵਾ ਹੀ ਲਈਏ, ਕਿਤੇ ਬੁੱਢਾ ਨਾਰਾਜ਼ ਹੋ ਗਿਆ ਨਾ, ਕਿਤੇ ਇਹ ਨਾ ਹੋਵੇ ਕੁੜੀਆਂ ਦੇ ਨਾਂ ਹੀ ਨਾ ਲਵਾ ਦਿੰਦਾ ਹੋਵੇ। ਭੱਜੇ ਫਿਰਦੇ ਆ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਉਸ ਬਜ਼ੁਰਗ ਨੇ ਜੋੜੀ, ਬੜਾ ਪਿਆਰ ਕੀਤਾ ਉਹਨੇ ਮਾਇਆ ਦੇ ਨਾਲ, ਤੇ ਉਹਨੇ ਕੀ ਕੀਤਾ, ਵਾਂਸਲੀ ਬਣਾਈ। ਵਾਂਸਲੀ ਕੱਪੜੇ ਦੀ ਹੁੰਦੀ ਸੀ, ਸਿੱਕਾ ਸਿੱਕਾ ਕਰਕੇ ਵਿੱਚ ਫਸਾਈ ਜਾਂਦੇ। ਉਹ ਵਾਂਸਲੀ ਜਿਹੜੀ ਸੀ ਬਣਾ ਲਈ ਤੇ ਉਹਨੂੰ ਆਪਣੇ ਤੰਬੇ ਦੇ ਨਾਲੇ ਦੇ ਨਾਲ ਬੰਨ੍ਹ ਲਿਆ, ਲੱਕ ਨਾਲ ਹੀ ਵਲੇਟ ਲਈ ਵੀ ਕਿਤੇ ਰਹਿ ਨਾ ਜਾਂਦੀ ਹੋਵੇ, ਕਿਤੇ ਮੈਂ ਬਾਹਰ ਗਿਆ ਹੋਵਾਂ ਤੇ ਸਿਰਹਾਣੇ ਥੱਲੇ ਪਈ ਹੋਵੇ, ਮੁੜ ਕੇ ਨਹੁੰਆਂ ਹੀ ਨਾ ਚੁੱਕ ਲੈਂਦੀਆਂ ਹੋਣ, ਲੱਭਣ ਹੀ ਨਾ, ਮੁੱਕਰ ਹੀ ਜਾਣ, ਆਖਣ ਹੈ ਹੀ ਨਹੀਂ, ਸਾਨੂੰ ਨਹੀਂ ਮਿਲਿਆ ਕੱਖ ਵੀ। ਇਸ ਕਰਕੇ ਆਪਣੇ ਤੰਬੇ ਦੇ ਨਾਲੇ ਨਾਲ ਬੰਨ੍ਹ ਕੇ ਤੇ ਲੱਕ ਨਾਲ ਵਲੇਟ ਲੈਣੀ। ਇਸ ਤਰ੍ਹਾਂ ਉਹਨੇ ਸਾਂਭੀ। ਕਬੀਰ ਕੌਡੀ ਕੌਡੀ ਜੋਰ ਕੈ, ਜੋਰੇ ਲਾਖ ਕਰੋਰ। ਪਰ ਜਿੱਦਣ ਉਸ ਬਾਪੂ ਦੇ ਪ੍ਰਾਣ ਨਿਕਲ ਗਏ ਜਾਨ ਨਿਕਲ ਗਈ। ਹੁਣ ਫਿਰ ਉਹਦਾ ਸੰਸਕਾਰ ਕਰਨਾ ਸੀ, ਰਿਸ਼ਤੇਦਾਰ ਆ ਗਏ, ਸਾਰੇ ਸਾਕ ਸੰਬੰਧੀ ਆ ਗਏ। ਹੁਣ ਕਹਿੰਦੇ ਵੀ ਆ ਗਏ, ਕੋਈ ਰਹਿ ਤਾਂ ਨਹੀਂ ਗਿਆ? ਨਹੀਂ ਜੀ, ਲਿਆਓ ਫਿਰ ਕਰਾਈਏ ਇਸ਼ਨਾਨ ਹੁਣ। ਤੇ ਜਦੋਂ ਲੱਗੇ ਇਸ਼ਨਾਨ ਕਰਾਉਣ, ਉਦੋਂ ਕੀ ਵੇਖਿਆ ਵੀ ਉਹ ਲੰਗੋਟ ਦੇ ਨਾਲੇ ਦੇ ਨਾਲ ਬੱਧੀ ਹੋਈ ਉਹ ਤੇ ਵਾਂਸਲੀ ਵਲੇਟੀ ਬਾਪੂ ਨੇ। ਤੇ ਜਦੋਂ ਉਹਨੂੰ ਹੱਥ ਮਾਰਿਆ ਨਾ, ਉਹ ਛਣਕੇ ਵਿੱਚੋਂ ਚਾਂਦੀ ਦੇ ਸਿੱਕੇ, ਕਹਿੰਦੇ ਪਹਿਲਾਂ ਤੋੜ ਕੇ ਉਹਨਾਂ ਉਹੋ ਹੀ ਪਾਸੇ ਕੀਤੇ ਵੀ ਆਹ ਪਾਸੇ ਕਰੋ, ਆਹ ਤੇ ਕੰਮ ਦੀ ਚੀਜ਼ ਹੈ, ਇਸ਼ਨਾਨ ਤੇ ਹੋ ਹੀ ਜਾਣਾ। ਲਈ ਲੰਗੋਟੀ ਤੋਰ, ਫਿਰ ਕੌਡੀ ਹੋਈ ਤੇਰੇ ਵਾਸਤੇ ਕੀ ਹੋਇਆ ਉਹ ਜਦੋਂ ਕੰਮ ਨਾ ਆਈ ਅੰਤ ਦੇ ਵੇਲੇ। ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਇਹ ਜਨਮ ਪਦਾਰਥ ਸੀ, ਬੜੇ ਪੁੰਨ ਕਰਮ ਕਰਕੇ ਮਨੁੱਖਾ ਸਰੀਰ ਪ੍ਰਾਪਤ ਹੋਇਆ, ਪਰ ਇਹਨੇ ਆ ਸੰਸਾਰ ਦੇ ਪਦਾਰਥਾਂ ਕੌਡੀਆਂ ਦੇ ਬਦਲੇ ਨੂੰ ਐਵੇਂ ਹੀ ਗਵਾ ਲਿਆ, ਐਵੇਂ ਹੀ ਵੀ ਇਹ ਕੌਡੀਆਂ ਇਕੱਠੀਆਂ ਕਰਨ ਦੇ ਵਿੱਚ ਹੀ ਸਾਰਾ ਸਮਾਂ ਲੰਘਾ ਦਿੱਤਾ। ਸਤਿਗੁਰੂ ਦੀ ਸ਼ਰਨ ਵਿੱਚ ਪਿਆ ਹੀ ਨਹੀਂ, ਪਰਮੇਸ਼ਰ ਦਾ ਨਾਮ ਜਪਿਆ ਹੀ ਨਹੀਂ, ਗੁਰੂ ਦੇ ਕੋਲੋਂ ਉਹ ਗੋਹਜ ਰਤਨ ਜਿਹੜੇ ਸਾਨੂੰ ਪ੍ਰਗਟ ਕਰਵਾਏ ਨਹੀਂ ਤੇ ਉਤਰਾ ਹੀ ਲੰਘ ਗਿਆ, ਕੌਡੀ ਦੇ ਬਦਲੇ ਗਵਾ ਲਿਆ। ਤੇ ਹੁਣ ਕਰਦੇ ਨੇ ਅਰਦਾਸ ਵੀ ਇਸ ਤਰ੍ਹਾਂ ਅਰਦਾਸ ਕਰਿਆ ਕਰ ਉਹਦੇ ਚਰਨਾਂ ਵਿੱਚ। ਮਧਸੂਦਨ ਹਰ ਧਾਰ ਪ੍ਰਭ ਕਿਰਪਾ। ਕਹਿੰਦੇ ਉਹਦੇ ਚਰਨਾਂ 'ਚ ਨਾ ਹੱਥ ਜੋੜ ਕੇ ਬੇਨਤੀ ਕਰਿਆ ਕਰ, ਮਧਸੂਦਨ, ਮਦ ਨਾਮੇ ਦੈਂਤ ਨੂੰ ਸੂਦਨ ਕਹੀਏ ਕੱਟਣ ਵਾਲਿਆ, ਹੇ ਹਰੀ ਪਰਮੇਸ਼ਰ ਸਾਡੇ ਤੇ ਕਿਰਪਾ ਕਰ। ਕਰ ਕਿਰਪਾ ਗੁਰੂ ਮਿਲਾਈਐ। ਪਰਮੇਸ਼ਰ ਕਹਿੰਦਾ ਕਿਹੜੀ ਕਿਰਪਾ? ਕਹਿੰਦਾ ਜੀ ਕਿਰਪਾ ਕਰਕੇ ਗੁਰੂ ਨਾਲ ਮਿਲਾਓ, ਗੁਰੂ ਨਾਲ ਕਿਰਪਾ ਆ ਕਰੋ, ਸਾਡੇ ਤੇ ਰਹਿਮਤ ਆ ਕਰੋ। ਕਰ ਕਿਰਪਾ ਗੁਰੂ ਮਿਲਾਈਐ, ਜਨ ਨਾਨਕ ਨਿਰਬਾਣ ਪਦ ਪਾਇਆ, ਮਿਲ ਸਾਧੂ ਹਰ ਗੁਣ ਗਾਈਐ। ਕਹਿੰਦੇ ਸਾਧੂ ਗੁਰੂ ਨੂੰ ਮਿਲ ਕੇ ਜਦੋਂ ਹਰੀ ਦੇ ਗੁਣ ਗਾਏ ਨਾ, ਤੇ ਨਿਰਬਾਣ ਪਦ ਦੀ ਪ੍ਰਾਪਤੀ ਹੋਈ। ਉਹ ਪਦ ਜਿੱਥੇ ਕੋਈ ਇੱਛਾ ਨਹੀਂ ਰਹਿ ਜਾਂਦੀ, ਕੋਈ ਖਾਹਿਸ਼ ਨਹੀਂ ਰਹਿ ਜਾਂਦੀ, ਕੋਈ ਵੀ ਵਾਸ਼ਨਾ ਮਨ ਵਿੱਚ ਨਹੀਂ ਰਹਿ ਜਾਂਦੀ, ਸਾਰੀਆਂ ਵਾਸ਼ਨਾਵਾਂ ਖੈ ਹੋ ਜਾਂਦੀਆਂ, ਸਾਰੀਆਂ ਇੱਛਾ ਨਾਸ ਹੋ ਜਾਂਦੀਆਂ, ਸਾਰੀਆਂ ਇੱਛਾ ਹੀ ਪੂਰਨ ਹੋ ਜਾਂਦੀਆਂ, ਕੋਈ ਇੱਛਾ ਨਹੀਂ ਰਹਿ ਜਾਂਦੀ। ਉਹ ਨਿਰਬਾਣ ਪਦ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਸਾਧੂ ਗੁਰੂ ਦੇ ਨਾਲ ਮਿਲ ਕੇ ਹਰੀ ਦੇ ਗੁਣ ਗਾਏ ਜਾਂਦੇ ਨੇ। ਇਸ ਕਰਕੇ ਉਹਦੇ ਚਰਨਾਂ 'ਚ ਬੇਨਤੀ ਆ ਵੀ ਸਾਨੂੰ ਕਿਰਪਾ ਕਰਕੇ ਐਸੇ ਸਤਿਗੁਰੂ ਦੇ ਨਾਲ ਮੇਲਣਾ ਕਰ। ਇਹ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।